ਬੀਐਸਐਫ ਜਵਾਨਾਂ ਹੱਥ ਵੱਡੀ ਕਾਮਯਾਬੀ ਲੱਗੀ ਹੈ। ਬੀਐਸਐਫ ਨੇ ਅੰਮ੍ਰਿਤਸਰ ਇਲਾਕੇ ਦੇ ਮਹਾਵਾ ਪੋਸਟ ਤੋਂ 4 ਪੈਕੇਟ ਹੈਰੋਇਨ ਬਰਾਮਦ ਕੀਤੀ ਹੈ। ਕੌਮਾਂਤਰੀ ਬਾਜ਼ਾਰ ਵਿੱਚ ਬਰਾਮਦ ਹੈਰੋਇਨ ਦੀ ਕੀਮਤ 20 ਕਰੋੜ ਰੁਪਏ ਹੈ। ਬੀਐਸਐਫ ਨੇ ਇੱਕ ਪਿਸਤਲ ਤੇ ਕੁਝ ਕਾਰਤੂਸ ਵੀ ਬਰਾਮਦ ਕੀਤੇ ਨੇ।
ਪਾਕਿਸਤਾਨੀ ਸਮਗਲਰਾਂ ਵੱਲੋਂ ਕੀਤੀ ਗਈ ਸਮਗਲਿੰਗ ਦੀ ਕੋਸ਼ਿਸ਼ ਨੂੰ ਬੀਐਸਐਫ ਨੇ ਨਾਕਾਮ ਕਰ ਦਿੱਤਾ ਹੋਇਆ ਤੇ ਉਹਦੇ ਵਿੱਚ 4 ਪੈਕੇਟ ਹੈਰੋਇਨ ਬਰਾਮਦ ਹੋਈ ਤੇ ਇੱਕ ਪਿਸਟਲ ਬਰਾਮਦ ਹੋਇਆ ਤੇ ਨਾਲ ਹੀ 6 ਰਾਉਂਡ ਬਰਾਮਦ ਹੋਏ ਨੇ। ਜਿਹੜੇ ਬੰਦਿਆਂ ਨੇ ਐਫਰਟ ਕੀਤੀ ਹੈ, ਜਦੋਂ ਬੀਐਸਐਫ ਵੱਲੋਂ ਉਹਨਾਂ ਨੂੰ ਚੈਲੰਜ ਕੀਤਾ ਗਿਆ, they were in the aggressive mode and BSF ਵੱਲੋਂ 5 ਰਾਉਂਡ ਫਾਇਰ ਕੀਤੇ ਗਏ ਤੇ ਫਾਇਰ ਕਰਨ ਤੋਂ ਬਾਅਦ ਉਹ ਬੰਦੇ ਆਪਣੇ ਇਰਾਦਿਆਂ 'ਚ ਨਾਕਾਮ ਹੋਏ ਤੇ ਪਾਕਿਸਤਾਨ ਵੱਲ ਭੱਜ ਗਏ ਹਨੇਰੇ ਦਾ ਫਾਇਦਾ ਲੈਂਦੇ ਹੋਏ।
ਪਿਛਲੇ ਦਿਨੀ ਅੰਮ੍ਰਿਤਸਰ ਨਗਰ ਨਿਗਮ ਦੇ ਅਕਾਲੀ ਕਾਉਂਸਲਰਸ ਨੇ ਪੁਲਿਸ ਨੂੰ ਅਲਟੀਮੇਟਮ ਦਿੱਤਾ ਸੀ। ਕਾਂਸਟੇਬਲ ਦੀ ਕੁੱਟਮਾਰ ਮਾਮਲੇ 'ਚ ਅਕਾਲੀ ਆਗੂ ਦੀ ਰਿਹਾਈ ਲਈ ਉਹ ਮੰਗ ਕਰ ਰਹੇ ਨੇ। ਉਹਨਾਂ ਕਿਹਾ ਸੀ ਕਿ ਜੇਕਰ ਅਕਾਲੀ ਆਗੂ ਨੂੰ ਨਾ ਰਿਹਾ ਕੀਤਾ ਗਿਆ ਤਾਂ ਉਹ ਸਖਤ ਕਦਮ ਚੁੱਕਣ ਲਈ ਮਜਬੂਰ ਹੋਣਗੇ, ਜਿਸ ਦਾ ਅੱਜ ਅਲਟੀਮੇਟਮ ਪੂਰਾ ਹੋ ਗਿਆ। ਅਕਾਲੀ ਲੀਡਰ ਉਪਕਾਰ ਸਿੰਘ ਸੰਧੂ ਮੁਤਾਬਕ ਪੰਜਾਬ ਪੁਲਿਸ ਦੇ ਡੀਜੀਪੀ ਸੁਮੇਧ ਸਿੰਘ ਸੈਣੀ ਨੇ ਦਿਲਬਾਗ ਸਿੰਘ ਨੂੰ ਨਿਰਦੋਸ਼ ਦੱਸਿਆ ਹੈ। ਦਿਲਬਾਗ ਸਿੰਘ ਤੇ ਹੈੱਡ ਕਾਂਸਟੇਬਲ ਨਾਲ ਬੁਰੀ ਤਰ੍ਹਾਂ ਕੁੱਟਮਾਰ ਕਰਨ ਦੇ ਇਲਜ਼ਾਮ ਨੇ। ਹੈੱਡ ਕਾਂਸਟੇਬਲ ਕੁੱਟਮਾਰ ਮਾਮਲੇ 'ਚ ਇੰਸਪੈਕਟਰ ਉਪਕਾਰ ਸਿੰਘ ਤੇ 3 ਪੁਲਿਸ ਮੁਲਾਜ਼ਮਾਂ ਨੂੰ ਬਰਖਾਸਤ ਕਰ ਦਿੱਤਾ ਗਿਆ ਸੀ। ਪੂਰੇ ਮਾਮਲੇ ਤੋਂ ਉਪਕਾਰ ਸਿੰਘ, ਗਨਮੈਨ ਸਤਪਾਲ ਸਿੰਘ ਅਤੇ ਅਕਾਲੀ ਕੌਂਸਲਰ ਦਿਲਬਾਗ ਸਿੰਘ ਅਤੇ ਉਸਦੇ ਭਰਾ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੋਇਆ ਹੈ।
ਅਸੀਂ ਕਿਹਾ ਜੀ ਤੁਸੀਂ ਇਨਕੁਆਇਰੀ ਮਾਰਕ ਕਰਕੇ ਤੇ ਇਹਨੂੰ ਇਮੀਡੀਏਟਲੀ ਇਹਦੀ ਇਨਕੁਆਇਰੀ ਕਰਕੇ ਜੋ ਸੱਚ ਆ ਉਹਨੂੰ ਸਾਹਮਣੇ ਲਿਆਓ। ਸਾਡੀ ਜਦੋਂ ਡਿਪਟੀ ਸੀਐਮ ਸਾਹਿਬ ਨਾਲ ਗੱਲ ਹੋਈ ਤੇ ਉਹਨਾਂ ਨੇ ਕਿਹਾ ਜੀ ਤੁਸੀਂ ਸਵੇਰੇ ਮੇਰੇ ਕੋਲ ਆ ਕੇ ਆਪਣਾ ਪੱਖ ਦੱਸੋ ਔਰ ਮੈਂ ਤੁਹਾਨੂੰ ਇਨਸਾਫ ਦਿਵਾਵਾਂਗਾ। ਕੱਲ ਸਵੇਰੇ ਬੁਲਾਰੀਆ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਮਜੀਠੀਆ ਸਾਹਿਬ ਨੇ ਸਾਡੀ ਮੀਟਿੰਗ ਕਰਾਈ ਹੈ ਡਿਪਟੀ ਸੀਐਮ ਸਾਹਿਬ ਦੇ। ਅਸੀਂ ਸਾਰਾ ਪੱਖ ਰੱਖਿਆ, ਸੀਡੀਆਂ ਉਹ ਤੁਹਾਨੂੰ ਸੁਣਾ ਕੇ ਆਏ ਆ ਵੀ ਇਹ ਬਿਲਕੁਲ ਸਾਡੇ ਨਾਲ ਧੱਕਾ ਹੋਇਆ ਤੇ ਇਹ ਜਿਹੜਾ ਦੋਸ਼ੀ ਆ ਉਹਨੂੰ ਬਿਲਕੁਲ ਛੱਡ ਦਿੱਤਾ ਗਿਆ, ਉਹਦੇ ਤੇ ਕਾਰਵਾਈ ਹੋਵੇ। ਜਿਹੜਾ ਕੌਂਸਲਰ ਨਿਰਦੋਸ਼ ਆ, ਇਮੀਡੀਏਟਲੀ ਜੋ ਵੀ ਤੁਹਾਡਾ ਲੀਗਲ ਪ੍ਰੋਸੈਸ ਆ, ਇਨਕੁਆਇਰੀ ਕਰਕੇ ਇਮੀਡੀਏਟਲੀ ਉਹਨੂੰ ਛੱਡਿਆ ਜਾਵੇ।